ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਆਪ ਸਭ ਜੀ ਦਾ ਸਾਡੇ ਪੇਂਡੂ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਨਨਾਣ ਤੇ ਭਰਜਾਈ ਦੀ ਕਹਾਣੀ ਲੈ ਕੇ। ਕਹਾਣੀ ਕੁਝ ਇਸ ਤਰ੍ਹਾਂ ਹੈ ਕਿ ਜੋਤੀ ਨੂੰ ਸਰਦੀਆਂ ਦੇ ਵਿੱਚ ਦਸੰਬਰ ਮਹੀਨੇ ਵਿੱਚ ਛੁੱਟੀਆਂ ਹੋਈਆਂ ਤੇ ਉਹ ਆਪਣੇ ਪੇਕਿਆਂ ਤੇ ਜਾਣ ਦੀਆਂ ਤਿਆਰੀਆਂ ਕਰਨ ਲੱਗੀ। ਕਦੀ ਆਪਣਾ ਟੈਚੀ ਦੇ ਵਿੱਚ ਕੱਪੜੇ ਰੱਖਣ ਲੱਗਦੀ ਤੇ ਕਦੀ ਆਪਣੇ ਬੱਚਿਆਂ ਦੇ। ਇੱਦਾਂ ਕਰਦਿਆਂ ਕਰਦਿਆਂ ਉਹ ਆਪਣੇ ਬੱਚਿਆਂ ਨੂੰ ਕਹਿੰਦੀ ਕਿ ਤੁਸੀਂ ਵੀ ਜੋ ਜੋ ਆਪਣਾ ਸਮਾਨ ਰੱਖਣਾ ਹੈ ਉਹ ਰੱਖ ਲਓ, ਉੱਥੇ ਜਾ ਕੇ ਨਾ ਕਿਹੋ ਕਿ ਆਹ ਚੀਜ਼ ਲੈ ਕੇ ਆਉਣੀ ਸੀ ਤੇ ਯਾਦ ਨਹੀਂ ਰਿਹਾ। ਬੱਚਿਆਂ ਨੇ ਕੀ ਕੀਤਾ, ਉਹਨਾਂ ਨੇ ਜਿੰਨੇ ਵੀ ਟੈਨਿਸ ਬੋਰਡ, ਕੈਰਮ ਬੋਰਡ ਸਭ ਕੁਛ ਆਪਣੇ ਆਪਣੇ ਬੈਗਾਂ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ। ਜੋਤੀ ਕਹਿੰਦੀ ਕਿ ਖਿਡੌਣਿਆਂ ਤੋਂ ਇਲਾਵਾ ਵੀ ਬਹੁਤ ਕੁਛ ਹੁੰਦਾ ਹੈ, ਤੁਸੀਂ ਆਪਣੇ ਸਾਰੇ ਪ੍ਰੋਜੈਕਟ, ਸਾਰੀਆਂ ਅਸਾਈਨਮੈਂਟਾਂ, ਸਾਰਾ ਹੋਮਵਰਕ ਵੀ ਬੈਗ ਦੇ ਵਿੱਚ ਪਾਓ ਤਾਂ ਜੋ ਉੱਥੇ ਜਾ ਕੇ ਤੁਸੀਂ ਆਪਣੀ ਪੜ੍ਹਾਈ ਨੂੰ ਵੀ ਰੈਗੂਲਰ ਕਰ ਸਕੋ ਤੇ ਤੁਹਾਡੀਆਂ ਜਿੰਨੀਆਂ ਵੀ ਅਸਾਈਨਮੈਂਟਸ ਜਾਂ ਫਿਰ ਪ੍ਰੋਜੈਕਟ ਹਨ ਉੱਥੇ ਜਾ ਕੇ ਮੈਂ ਤੁਹਾਨੂੰ ਕਰਵਾ ਦੇਵਾਂਗੀ। ਇੱਦਾਂ ਹੀ ਗੱਲਾਂ ਕਰਦਿਆਂ ਕਰਦਿਆਂ ਸੋਚ ਰਹੀ ਸੀ ਤੇ ਉੱਪਰੋਂ ਫੋਨ ਦੀ ਘੰਟੀ ਵੱਜੀ। ਫੋਨ ਉਸ ਦੇ ਪਤੀ ਦੇਵ ਦਾ ਸੀ। ਫੋਨ ਚੱਕਦਿਆਂ ਹੀ ਦੇਵ ਨੇ ਪੁੱਛਿਆ, ਜੋਤੀ ਕੀ ਹਾਲ ਹੈ? ਜੋਤੀ ਕਹਿੰਦੀ, ਮੈਂ ਠੀਕ ਠਾਕ ਹਾਂ, ਤੁਸੀਂ ਦੱਸੋ। ਉਹ ਕਹਿੰਦਾ, ਮੈਂ ਵੀ ਠੀਕ ਹਾਂ। ਉਹ ਕਹਿੰਦੀ ਜੋਤੀ ਨੂੰ, ਦੇਵ ਕਹਿੰਦਾ ਵੀ ਕੀ ਕਰ ਰਹੀ ਸੀ? ਜੋਤੀ ਕਹਿੰਦੀ ਕਿ ਮੈਂ ਆਪਣੇ ਪੇਕਿਆਂ ਤੇ ਜਾਣ ਦੀਆਂ ਤਿਆਰੀਆਂ ਕਰ ਰਹੀ ਸੀ ਕਿਉਂਕਿ ਕੁਝ ਦਿਨਾਂ ਬਾਅਦ ਛੁੱਟੀਆਂ ਹੋਣ ਵਾਲੀਆਂ ਨੇ ਤੇ ਮੈਂ ਸੋਚਿਆ ਕਿ ਕੁਝ ਦਿਨ ਮੈਂ ਆਪਣੇ ਪੇਕਿਆਂ ਤੇ ਲਾ ਆਵਾਂ। ਦੇਵ ਕਹਿੰਦਾ, ਉਹ ਤੇ ਠੀਕ ਹੈ, ਪਰ ਮੈਨੂੰ ਅੱਜ ਦੀਦੀ ਦਾ ਫੋਨ ਆਇਆ ਸੀ, ਯਾਨੀ ਕਿ ਪ੍ਰੀਤੀ ਦੇਵ ਦੀ ਭੈਣ ਦਾ ਫੋਨ ਆਇਆ ਸੀ। ਪ੍ਰੀਤੀ ਵੀ ਕੁਝ ਦਿਨਾਂ ਦੇ ਲਈ ਆਪਣੇ ਕੋਲ ਇੱਥੇ ਰਹਿਣ ਆ ਰਹੀ ਹੈ। ਇਹ ਸੋਚ ਕੇ ਜੋਤੀ ਸੋਚਾਂ ਵਿੱਚ ਪੈ ਗਈ। ਦੇਵ ਕਹਿੰਦਾ ਕਿ ਤੂੰ ਤਾਂ ਹਰ ਸਾਲ ਹੀ ਆਪਣੇ ਪੇਕਿਆਂ ਤੇ ਜਾ ਕੇ ਰਹਿ ਕੇ ਆਉਣੀ ਹੈ ਤੇ ਦੀਦੀ ਤਾਂ ਅੱਜ ਵਿਆਹ ਤੋਂ ਬਾਅਦ ਪਹਿਲੀ ਵਾਰ ਆਪਣੇ ਕੋਲ ਰਹਿਣ ਆ ਰਹੇ ਹਨ। ਤੂੰ ਇੱਦਾਂ ਕਰ, ਆਪਣਾ ਪਲਾਨ ਕੈਂਸਲ ਕਰ ਦੇ ਤੇ ਇਹ ਵਾਲੀਆਂ ਛੁੱਟੀਆਂ ਦਾ ਪੂਰਾ ਮਹੀਨਾ ਤੂੰ ਦੀਦੀ ਨਾਲ ਗੁਜ਼ਾਰ। ਜੋਤੀ ਨੇ ਬੜੇ ਭੈੜੇ ਜਿਹੇ ਮਨ ਦੇ ਨਾਲ ਹਾਂ ਕਹਿ ਦਿੱਤਾ। ਫਿਰ ਜੋਤੀ ਸੋਚਣ ਲੱਗੀ ਕਿ ਗੱਲ ਤਾਂ ਠੀਕ ਹੈ ਕਿ ਦੀਦੀ ਅੱਜ ਸਾਡੇ ਕੋਲ ਪਹਿਲੀ ਵਾਰ ਆ ਰਹੇ ਹਨ, ਕਿਉਂਕਿ ਜੋ ਪ੍ਰੀਤੀ ਹੈ ਉਹ ਦੇਵ ਨਾਲੋਂ ਵੱਡੀ ਸੀ ਤੇ ਉਸ ਦੀ ਮੰਗਣੀ ਇੱਕ ਵਿਦੇਸ਼ ਰਹਿੰਦੇ ਮੁੰਡੇ ਦੇ ਨਾਲ ਕੀਤੀ ਗਈ, ਜੋ ਕਿ ਦੋ ਤਿੰਨ ਸਾਲ ਇੰਡੀਆ ਵਾਪਸ ਨਹੀਂ ਆ ਸਕਦਾ ਸੀ। ਤੇ ਪ੍ਰੀਤੀ ਚਾਹੁੰਦੀ ਸੀ ਕਿ ਉਸ ਦੇ ਹੁੰਦਿਆਂ ਹੁੰਦਿਆਂ ਦੇਵ ਦਾ ਵਿਆਹ ਪਹਿਲਾਂ ਕੀਤਾ ਜਾਵੇ, ਕਿਉਂਕਿ ਦੇਵ ਅਤੇ ਪ੍ਰੀਤੀ ਦੀ ਮਾਂ ਕਿਸੇ ਬਿਮਾਰੀ ਦੇ ਕਾਰਨ ਮੰਜੇ ਤੇ ਹੀ ਰਹਿੰਦੀ ਸੀ ਤੇ ਦੇਵ ਤੇ ਪ੍ਰੀਤੀ ਹੀ ਉਸ ਦੀ ਸੇਵਾ ਕਰਦੇ ਸਨ। ਦੇਵ ਦੇ ਛੋਟੇ ਹੁੰਦਿਆਂ ਹੀ ਉਸ ਦੇ ਪਿਤਾ ਦੀ ਮੌਤ ਹੋ ਗਈ ਸੀ। ਉਹਨਾਂ ਦੀ ਮਾਂ ਨੇ ਉਹਨਾਂ ਨੂੰ ਬੜੇ ਕਸ਼ਟ ਝੱਲ ਝੱਲ ਕੇ ਪਾਲਿਆ ਸੀ। ਆਪਾਂ ਨੂੰ ਪਤਾ ਹੀ ਹੈ ਕਿ ਇੱਕ ਵਿਧਵਾ ਔਰਤ ਦਾ ਆਪਣੇ ਬੱਚਿਆਂ ਨੂੰ ਪਾਲਣਾ ਕਿੰਨਾ ਜ਼ਿਆਦਾ ਮੁਸ਼ਕਿਲ ਹੁੰਦਾ ਹੈ। ਇੱਦਾਂ ਹੀ ਉਸ ਔਰਤ ਨੇ ਆਪਣੇ ਬੱਚੇ ਦੇਵ ਤੇ ਪ੍ਰੀਤੀ ਨੂੰ ਪਾਲਿਆ। ਦੋਨੋਂ ਬੱਚੇ ਬਹੁਤ ਹੀ ਲਾਇਕਵੰਦ ਤੇ ਸਿਆਣੇ ਸੀ ਤੇ ਪੜ੍ਹ ਲਿਖ ਕੇ ਆਪਣੇ ਆਪਣੇ ਚੰਗੇ ਅਹੁਦੇ ਦੋਵਾਂ ਨੇ ਪ੍ਰਾਪਤ ਕਰ ਲਏ। ਜੋ ਪ੍ਰੀਤੀ ਸੀ ਉਹ ਸਕੂਲ ਟੀਚਰ ਤੇ ਦੇਵ ਬੈਂਕ ਵਿੱਚ ਨੌਕਰੀ ਕਰਦਾ ਸੀ। ਬੱਚਿਆਂ ਦੇ ਨੌਕਰੀ ਲੱਗਣ ਦੇ ਤੁਰੰਤ ਕੁਝ ਸਾਲ ਬਾਅਦ ਹੀ ਉਹਨਾਂ ਦੀ ਮਾਂ ਕਿਸੇ ਬਿਮਾਰੀ ਦੀ ਚਪੇਟ ਵਿੱਚ ਆ ਗਈ। ਬਿਮਾਰੀ ਦੀ ਚਪੇਟ ਵਿੱਚ ਆਉਣ ਕਰਕੇ ਉਹ ਮੰਜੇ ਜੋਗੀ ਹੀ ਰਹਿ ਗਈ। ਦੋਵਾਂ ਭੈਣ ਭਰਾਵਾਂ ਨੇ ਦਿਨ ਰਾਤ ਆਪਣੀ ਮਾਂ ਦੀ ਬਹੁਤ ਸੇਵਾ ਕੀਤੀ। ਇਸ ਲਈ ਪ੍ਰੀਤੀ ਚਾਹੁੰਦੀ ਸੀ ਕਿ ਮੇਰੇ ਵਿਆਹ ਤੋਂ ਪਹਿਲਾਂ ਦੇਵ ਦਾ ਵਿਆਹ ਕੀਤਾ ਜਾਵੇ, ਕਿਉਂਕਿ ਘਰ ਵਿੱਚ ਮਾਂ ਨੂੰ ਸੰਭਾਲਣ ਦੇ ਲਈ ਵੀ ਕੋਈ ਚਾਹੀਦਾ ਹੈ ਤੇ ਇਸ ਘਰ ਨੂੰ ਸੰਭਾਲਣ ਦੇ ਲਈ ਵੀ। ਫਿਰ ਦੇਵ ਦੇ ਲਈ ਜੋਤੀ ਦਾ ਰਿਸ਼ਤਾ ਆਇਆ ਤੇ ਇਹ ਰਿਸ਼ਤਾ ਤੈਅ ਕੀਤਾ ਗਿਆ। ਇਹ ਰਿਸ਼ਤਾ ਤੈਅ ਕੀਤਾ ਗਿਆ ਤੇ ਫਿਰ ਇਹਨਾਂ ਹਾਲਾਤਾਂ ਦੇ ਵਿੱਚ ਹੀ ਤੇ ਜਲਦਬਾਜ਼ੀ ਦੇ ਵਿੱਚ ਦੇਵ ਤੇ ਜੋਤੀ ਦਾ ਵਿਆਹ ਕਰ ਦਿੱਤਾ ਗਿਆ। ਜੋਤੀ ਦੇ ਵਿਆਹ ਤੋਂ ਇੱਕ ਸਾਲ ਬਾਅਦ ਉਸ ਦੀ ਸੱਸ ਦੀ ਮੌਤ ਹੋ ਗਈ ਤੇ ਪ੍ਰੀਤੀ ਦਾ ਵੀ ਵਿਆਹ ਕਰਕੇ ਉਸ ਨੂੰ ਆਪਣੇ ਸਹੁਰੀਂ ਭੇਜ ਦਿੱਤਾ। ਪ੍ਰੀਤੀ ਦੇ ਵਿਆਹ ਤੋਂ ਬਾਅਦ ਜੋਤੀ ਘਰ ਵਿੱਚ ਬਿਲਕੁਲ ਇਕੱਲੀ ਰਹਿਣ ਲੱਗ ਗਈ ਤੇ ਜਦੋਂ ਉਸ ਦਾ ਕਿਤੇ ਘਰ ਵਿੱਚ ਦਿਲ ਨਾ ਲੱਗਦਾ, ਉਸ ਦਾ ਦਿਲ ਨਾ ਲੱਗਦਾ ਤੇ ਜਦੋਂ ਉਹਨਾਂ ਦੇ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਤੇ ਉਹ ਇੱਕ ਮਹੀਨਾ ਆਪਣੇ ਪੇਕਿਆਂ ਤੇ ਲਗਾ ਆਉਂਦੀ, ਜਿਸ ਨਾਲ ਉਸ ਦੇ ਮਨ ਨੂੰ, ਉਸ ਦੇ ਦਿਲ ਨੂੰ ਬਹੁਤ ਸਕੂਨ ਮਿਲਦਾ। ਜੋ ਪ੍ਰੀਤੀ ਸੀ ਉਹ ਸਾਂਝੇ ਪਰਿਵਾਰ ਦੇ ਵਿੱਚ ਵਿਆਹੀ ਗਈ। ਸਾਂਝੇ ਪਰਿਵਾਰ ਦੇ ਵਿੱਚ ਵਿਆਹੁਣ ਦੇ ਕਾਰਨ ਉਸ ਤੇ ਜ਼ਿੰਮੇਵਾਰੀਆਂ ਦਾ ਬੋਝ ਬਹੁਤ ਜ਼ਿਆਦਾ ਸੀ, ਜਿਸ ਕਾਰਨ ਉਹ ਕਦੀ ਵੀ ਆਪਣੇ ਪੇਕਿਆਂ ਤੇ ਰਹਿਣ ਨਹੀਂ ਸੀ ਆਈ। ਹਮੇਸ਼ਾ ਇੱਕ ਅੱਧੀ ਰਾਤ ਲਾਉਂਦੀ ਜਾਂ ਫਿਰ ਸਵੇਰੇ ਆਉਂਦੀ ਤੇ ਸ਼ਾਮ ਨੂੰ ਵਾਪਸ ਚਲੀ ਜਾਂਦੀ। ਪ੍ਰੀਤੀ ਦੇ ਦੋ ਬੱਚੇ ਸਨ ਤੇ ਜੋਤੀ ਤੇ ਦੇਵ ਦੇ ਤਿੰਨ ਬੱਚੇ ਸੀ। ਇੱਦਾਂ ਹੀ ਸੋਚਦਿਆਂ ਸੋਚਦਿਆਂ ਜੋਤੀ ਨੇ ਮਨ ਬਣਾ ਲਿਆ ਕਿ ਮੈਂ ਇਸ ਵਾਰ ਨਹੀਂ ਜਾਵਾਂਗੀ, ਚਲੋ ਦੀਦੀ ਘਰ ਆ ਰਹੇ ਹਨ। ਸੰਡੇ ਐਤਵਾਰ ਦਾ ਦਿਨ ਆ ਗਿਆ, ਜਿਸ ਦਿਨ ਜੋਤੀ ਨੇ ਆਪਣੇ ਪ੍ਰੀਤੀ ਨੇ ਆਪਣੇ ਪੇਕਿਆਂ ਤੇ ਆਉਣਾ ਸੀ। ਜੋਤੀ ਆਪਣੇ ਬੱਚਿਆਂ ਨੂੰ ਸਮਝਾ ਰਹੀ ਸੀ ਕਿ ਤੁਹਾਨੂੰ ਪਤਾ ਹੈ ਕਿ ਅੱਜ ਤੁਹਾਡੀ ਭੂਆ ਜੀ ਆ ਰਹੇ ਹਨ ਤੇ ਉਹਨਾਂ ਨੂੰ ਤੁਸੀਂ ਬਹੁਤ ਹੀ ਆਦਰ ਸਤਿਕਾਰ ਦੇ ਨਾਲ ਬੁਲਾਉਣਾ ਹੈ ਤੇ ਉਹਨਾਂ ਦੇ ਨਾਲ ਉਹਨਾਂ ਦੇ ਬੱਚੇ ਵੀ ਆਉਣਗੇ, ਯਾਨੀ ਕਿ ਤੁਹਾਡਾ ਭੈਣ ਤੇ ਭਰਾ ਵੀ ਆਉਣਗੇ। ਉਹਨਾਂ ਦੇ ਨਾਲ ਤੁਸੀਂ ਰਲ ਮਿਲ ਕੇ ਖੇਡਣਾ ਹੈ, ਜ਼ਿਆਦਾ ਮਸਤੀ ਨਹੀਂ ਕਰਨੀ, ਉਹ ਇੱਕ ਦੂਸਰੇ ਨਾਲ ਲੜਨਾ ਨਹੀਂ, ਇੱਕ ਦੂਸਰੇ ਨਾਲ ਆਪਣੇ ਖਿਡੌਣੇ ਤੁਸੀਂ ਸ਼ੇਅਰ ਕਰਕੇ ਖੇਡਣਾ ਹੈ। ਜੋਤੀ ਆਪਣੇ ਬੱਚਿਆਂ ਨੂੰ ਆਪਣੇ ਭੂਆ ਦੇ ਪ੍ਰਤੀ ਸਭ ਕੁਝ ਸਮਝਾ ਰਹੀ ਸੀ ਕਿ ਇੰਨੀ ਦੇਰ ਨੂੰ ਬਾਹਰ ਗੇਟ ਅੱਗੇ ਹਾਰਨ ਵੱਜਿਆ। ਜੋ ਦੇਵ ਸੀ ਉਹ ਸਵੇਰ ਤੋਂ ਹੀ ਆਪਣੀ ਭੈਣ ਨੂੰ ਲੈਣ ਗਿਆ ਹੋਇਆ ਸੀ। ਹਾਰਨ ਵੱਜਿਆ ਤੇ ਰਸੋਈ ਵਿੱਚ ਖਲੋ ਕੇ ਜੋਤੀ ਨੇ ਖਿੜਕੀ ਵੱਲ ਦੇਖਿਆ ਕਿ ਉਸ ਦਾ ਪਤੀ ਨੂੰ ਉਸਨੇ ਆਵਾਜ਼ ਮਾਰੀ ਕਿ ਮੈਂ ਆ ਰਹੀ ਹਾਂ, ਆਣ ਕੇ ਗੇਟ ਖੋਲ੍ਹਦੀ ਹਾਂ। ਗੇਟ ਖੋਲ੍ਹਿਆ, ਗੱਡੀ ਅੰਦਰ ਐਂਟਰ ਹੋਈ। ਜੋਤੀ ਪ੍ਰੀਤੀ ਗੱਡੀ ਵਿੱਚੋਂ ਬਾਹਰ ਨਿਕਲੀ ਤੇ ਜੋਤੀ ਨੇ ਪ੍ਰੀਤੀ ਦੇ ਆਪਣੀ ਵੱਡੀ ਨਨਾਣ ਦੇ ਪੈਰੀਂ ਹੱਥ ਲਾ ਕੇ ਉਸ ਨੂੰ ਬੁਲਾਇਆ ਤੇ ਆਪਣੇ ਬੱਚਿਆਂ ਨੂੰ ਵੀ ਇਸ਼ਾਰਾ ਕੀਤਾ ਕਿ ਭੂਆ ਜੀ ਦੇ ਪੈਰੀਂ ਹੱਥ ਲਾਓ। ਤਿੰਨਾਂ ਬੱਚਿਆਂ ਨੇ ਆਪਣੇ ਭੂਆ ਜੀ ਦੇ ਪੈਰੀਂ ਹੱਥ ਲਗਾ ਕੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਇਹ ਸਭ ਕੁਝ ਦੇਖ ਕੇ ਪ੍ਰੀਤੀ ਬਹੁਤ ਖੁਸ਼ ਹੋਈ, ਕਹਿੰਦੀ ਵੀਰ ਜੀ ਤੁਹਾਡੇ ਬੱਚੇ ਬਹੁਤ ਸਿਆਣੇ ਤੇ ਸਮਝਦਾਰ ਹਨ। ਤੇ ਫਿਰ ਪ੍ਰੀਤੀ ਨੇ ਵੀ ਆਪਣੇ ਬੱਚਿਆਂ ਨੂੰ ਇਸ਼ਾਰਾ ਕੀਤਾ ਕਿ ਤੁਸੀਂ ਮਾਮਾ ਮਾਮੀ ਨੂੰ ਵੀ ਸਤਿ ਸ਼੍ਰੀ ਅਕਾਲ ਬੁਲਾਓ। ਉਹਨਾਂ ਬੱਚਿਆਂ ਨੇ ਵੀ ਬੁਲਾਈ ਤੇ ਫਿਰ ਥੋੜ੍ਹੀ ਦੇਰ ਬਾਅਦ ਆਪਣਾ ਸਮਾਨ ਲੈ ਕੇ ਉਹ ਸਾਰੇ ਹਾਲ ਵਿੱਚ ਆ ਗਏ ਤੇ ਪ੍ਰੀਤੀ ਨੇ ਆਪਣਾ ਬੈਗ ਸਾਈਡ ਤੇ ਰੱਖ ਦਿੱਤਾ ਤੇ ਦੇਵ ਵੀ ਆਪਣੀ ਭੈਣ ਦਾ ਇੱਕ ਬੈਗ ਚੱਕ ਕੇ ਲਿਆਇਆ ਤੇ ਸੋਫੇ ਉੱਪਰ ਬੈਠ ਗਿਆ ਤੇ ਪ੍ਰੀਤੀ ਵੀ ਕੋਲ ਹੀ ਆਪਣੇ ਭਰਾ ਦੇ ਬੈਠ ਗਈ। ਤੇ ਜੋ ਜੋਤੀ ਸੀ ਉਹ ਪ੍ਰੀਤੀ ਦੇ ਲਈ ਰਸੋਈ ਵਿੱਚੋਂ ਪਾਣੀ ਲੈਣ ਚਲੀ ਗਈ। ਬੈਠਿਆਂ ਬੈਠਿਆਂ ਪ੍ਰੀਤੀ ਨੇ ਪੂਰੇ ਘਰ ਵਿੱਚ ਨਿਗਾਹ ਘੁਮਾਈ ਤੇ ਉਹ ਕਹਿੰਦੀ, ਵੀਰੇ ਇੱਥੇ ਮੰਮੀ ਤੇ ਡੈਡੀ ਦੀ ਫੋਟੋ ਲੱਗੀ ਹੁੰਦੀ ਸੀ। ਦੇਵ ਕਹਿੰਦਾ, ਉਹ ਖਰਾਬ ਹੋ ਗਈ, ਇਸ ਲਈ ਹਟਾ ਕੇ ਜੋਤੀ ਨੇ ਸੀਨਰੀ ਲਗਾ ਦਿੱਤੀ ਹੈ। ਇਹ ਸੁਣ ਕੇ ਪ੍ਰੀਤੀ ਨੂੰ ਥੋੜ੍ਹਾ ਬੁਰਾ ਮਹਿਸੂਸ ਹੋਇਆ। ਉਹ ਕਹਿੰਦੀ, ਜੇਕਰ ਖਰਾਬ ਹੋ ਗਈ ਸੀ ਤੇ ਵੀਰੇ ਤੁਸੀਂ ਨਵੀਂ ਕਿਉਂ ਨਹੀਂ ਲਗਾਈ? ਦੇਵ ਕਹਿੰਦਾ, ਭੈਣ ਤੈਨੂੰ ਤਾਂ ਪਤਾ ਹੀ ਹੈ ਕਿ ਮੇਰੇ ਤੇ ਘਰ ਦੀ ਸਾਰੀ ਜ਼ਿੰਮੇਵਾਰੀ, ਮੈਂ ਸਵੇਰ ਤੋਂ ਕੰਮ ਤੇ ਜਾਣਾ ਤੇ ਸ਼ਾਮ ਨੂੰ ਘਰੇ ਵਾਪਸ ਆਉਣਾ, ਮੇਰੇ ਕੋਲ ਇੰਨਾ ਟਾਈਮ ਕਿੱਥੇ ਕਿ ਮੈਂ ਉਹ ਫੋਟੋ ਦੁਬਾਰਾ ਬਣਵਾ ਲਵਾਂ। ਮੇਰੇ ਕੋਲ ਤਾਂ ਆਪਣੇ ਬੱਚਿਆਂ ਨੂੰ ਕਿਤੇ ਘੁਮਾ ਕੇ ਲਿਆਉਣ ਦਾ ਵੀ ਟਾਈਮ ਨਹੀਂ, ਇਸ ਲਈ ਮੈਂ ਹਰ ਛੁੱਟੀਆਂ ਜੋਤੀ ਨੂੰ ਉਸਦੇ ਪੇਕਿਆਂ ਤੇ ਭੇਜ ਦਿੰਦਾ ਕਿ ਥੋੜ੍ਹੇ ਦਿਨ ਇਸ ਦੇ ਦਿਮਾਗ ਨੂੰ ਵੀ ਰੈਸਟ ਮਿਲ ਸਕੇ। ਇੱਦਾਂ ਦੋਵੇਂ ਭੈਣ ਭਰਾ ਗੱਲਾਂ ਕਰਨ ਲੱਗੇ ਤੇ ਉੱਪਰੋਂ ਜੋਤੀ ਆ ਗਈ। ਜੋਤੀ ਨੇ ਪਾਣੀ ਪਿਆਇਆ। ਪਾਣੀ ਪਿਆਉਣ ਤੋਂ ਬਾਅਦ ਜੋਤੀ ਕਹਿੰਦੀ, ਦੀਦੀ ਜੂਸ ਬਣਿਆ ਪਿਆ, ਮੈਂ ਤੁਹਾਡੇ ਲਈ ਲੈ ਕੇ ਆਵਾਂ? ਪ੍ਰੀਤੀ ਕਹਿੰਦੀ, ਨਹੀਂ ਭਾਬੀ ਜੀ, ਮੇਰਾ ਤਾਂ ਗਲਾ ਪਹਿਲਾਂ ਹੀ ਕਾਫੀ ਖਰਾਬ ਹੈ ਤੇ ਠੰਡ ਵੀ ਬਹੁਤ ਜ਼ਿਆਦਾ ਹੈ, ਜੂਸ ਦੀ ਕੋਈ ਜ਼ਰੂਰਤ ਨਹੀਂ। ਜੋਤੀ ਕਹਿੰਦੀ, ਚਲੋ ਠੀਕ ਹੈ, ਮੈਂ ਗਰਮਾ ਗਰਮ ਅਦਰਕ ਵਾਲੀ ਚਾਹ ਬਣਾ ਕੇ ਲੈ ਕੇ ਆਉਣੀ ਹਾਂ। ਜੋਤੀ ਨੇ ਗਰਮਾ ਗਰਮ ਅਦਰਕ ਵਾਲੀ ਚਾਹ ਬਣਾਈ ਤੇ ਉੱਥੇ ਸਾਰਿਆਂ ਨੇ ਬੈਠ ਕੇ ਪੀਤੀ। ਚਾਹ ਪਾਣੀ ਪੀਣ ਤੋਂ ਬਾਅਦ ਪ੍ਰੀਤੀ ਹੱਥ ਮੂੰਹ ਧੋਣ ਦੇ ਲਈ ਚਲੀ ਜਾਂਦੀ ਹੈ ਤੇ ਜੋਤੀ ਦੇਵ ਨੂੰ ਕਹਿੰਦੀ ਕਿ ਅੱਜ ਮੈਂ ਨਾਸ਼ਤੇ ਦੇ ਵਿੱਚ ਸ਼ਾਮ ਨੂੰ ਕੀ ਬਣਾਵਾਂ? ਤੇ ਉਨੀ ਦੇਰ ਨੂੰ ਪ੍ਰੀਤੀ ਦੀ ਆਵਾਜ਼ ਆ ਜਾਂਦੀ ਹੈ ਕਿ ਭਾਬੀ ਜੀ ਕੁਝ ਵੀ ਬਣਾਉਣ ਦੀ ਜ਼ਰੂਰਤ ਨਹੀਂ, ਹਜੇ ਸਾਨੂੰ ਭੁੱਖ ਨਹੀਂ ਤੇ ਅਸੀਂ ਕੁਝ ਵੀ ਨਹੀਂ ਖਾਣਾ, ਬਸ ਚਾਹ ਪੀ ਲਈ ਇੰਨਾ ਕਾਫੀ ਹੈ। ਦੇਵ ਕਹਿੰਦਾ, ਪ੍ਰੀ ਜੋਤੀ ਮੇਰੀ ਗੱਲ ਧਿਆਨ ਨਾਲ ਸੁਣ, ਜਿੰਨੇ ਦਿਨ ਪ੍ਰੀਤੀ ਇੱਥੇ ਰਹੇਗੀ ਓਨੇ ਦਿਨ ਤੂੰ ਕਿਸੇ ਵੀ ਸਬਜ਼ੀ ਦੇ ਵਿੱਚ ਲਸਣ ਤੇ ਪਿਆਜ਼ ਨਾ ਪਾਵੀਂ, ਕਿਉਂਕਿ ਦੀਦੀ ਨੂੰ ਲਸਣ ਤੇ ਪਿਆਜ਼ ਵਾਲੀ ਸਬਜ਼ੀ ਪਸੰਦ ਨਹੀਂ। ਇਹ ਸੁਣ ਕੇ ਜੋਤੀ ਬੜੀ ਹੈਰਾਨ ਹੋਈ ਕਿ ਲਸਣ ਤੋਂ ਲਸਣ ਤੇ ਪਿਆਜ਼ ਤੋਂ ਬਿਨਾਂ ਕੋਈ ਸਬਜ਼ੀ ਕਿਵੇਂ ਬਣ ਸਕਦੀ ਹੈ। ਇੰਨਾ ਕਹਿ ਕੇ ਦੇਵ ਬੱਚਿਆਂ ਨਾਲ ਖੇਡਣ ਚਲਾ ਗਿਆ, ਬੱਚਿਆਂ ਦੇ ਕੋਲ ਬੈਠ ਗਿਆ, ਬੱਚੇ ਲੌਬੀ ਵਿੱਚ ਖੇਡ ਰਹੇ ਸੀ। ਇਹ ਸਭ ਕੁਝ ਸੋਚ ਕੇ ਜੋਤੀ ਸੋਚਣ ਲੱਗੀ ਕਿ ਜਦੋਂ ਮੈਂ ਪੇਕਿਆਂ ਤੇ ਜਾਂਦੀ ਹਾਂ, ਅਸੀਂ ਤਿੰਨੇ ਭੈਣਾਂ ਪੇਕਿਆਂ ਤੇ ਇਕੱਠੀਆਂ ਹੀ ਜਾਂਦੀਆਂ ਹਨ, ਤੇ ਮੇਰੀ ਭਾਬੀ ਨੂੰ ਵੀ ਲਸਣ ਤੇ ਪਿਆਜ਼ ਬਿਲਕੁਲ ਨਹੀਂ ਪਸੰਦ, ਪਰ ਫਿਰ ਵੀ ਸਾਡੇ ਜਾਣ ਕਰਕੇ ਮਜਬੂਰਨ ਉਸ ਨੂੰ ਲਸਣ ਤੇ ਪਿਆਜ਼ ਵਾਲੀ ਸਬਜ਼ੀ ਬਣਾਉਣੀ ਹੀ ਪੈਂਦੀ ਹੈ। ਪਰ ਮੈਂ ਕਦੀ ਇਹ ਕਿਉਂ ਨਹੀਂ ਸੋਚਿਆ ਕਿ ਜੇਕਰ ਅੱਜ ਮੈਨੂੰ ਨਹੀਂ ਪਸੰਦ ਇਹ ਚੀਜ਼ ਆ ਰਹੀ ਤੇ ਮੇਰੀ ਭਾਬੀ ਨੂੰ ਕਿਵੇਂ ਪਸੰਦ ਆਉਂਦੀ ਹੋਵੇਗੀ। ਥੋੜ੍ਹੀ ਉਸ ਤੋਂ ਬਾਅਦ ਪ੍ਰੀਤੀ ਜਦੋਂ ਹੱਥ ਮੂੰਹ ਧੋ ਕੇ ਆਈ, ਉਹ ਕਹਿੰਦੀ, ਭਾਬੀ ਜੀ ਇੱਦਾਂ ਕਰੋ, ਤੁਸੀਂ ਬੱਚਿਆਂ ਦੇ ਲਈ ਦਾਲ ਤੇ ਚੌਲ ਬਣਾ ਦਿਓ, ਇਹ ਸ਼ਾਮ ਨੂੰ ਉਹੀ ਖਾ ਲੈਣਗੇ, ਜੋ ਰਾਤ ਨੂੰ ਖਾਣਾ ਖਾਣਾ ਹੈ ਉਹ ਰਾਤ ਦੀ ਰਾਤ ਨੂੰ ਵੇਖੀ ਜਾਏਗੀ। ਪ੍ਰੀਤੀ ਇੰਨੀ ਠੰਡ ਦੇ ਵਿੱਚ ਰਸੋਈ ਵਿੱਚ ਖੜ੍ਹ ਕੇ ਦਾਲ ਤੇ ਚੌਲ ਬਣਾਉਣ ਲੱਗੀ। ਦਾਲ ਤੇ ਚੌਲ ਬਣਾ ਕੇ ਉਸਨੇ ਸਾਰੇ ਬੱਚਿਆਂ ਨੂੰ ਦਿੱਤੇ। ਸਾਰਿਆਂ ਨੇ ਬੜੇ ਮਜ਼ੇ ਦੇ ਨਾਲ ਦਾਲ ਚੌਲ ਖਾਧੇ। ਇਹ ਥੋੜ੍ਹੀ ਦੇਰ ਬਾਅਦ ਦੇਵ ਦਾ ਇੱਕ ਦੋਸਤ ਘਰ ਵਿੱਚ ਆ ਗਿਆ ਤੇ ਉਹ ਬੈਠਕ ਵਿੱਚ ਡਰਾਇੰਗ ਰੂਮ ਦੇ ਵਿੱਚ ਬੈਠੇ ਤੇ ਚਾਹ ਨਾਸ਼ਤਾ ਕੀਤਾ ਤੇ ਉਸ ਨੂੰ ਪਤਾ ਚੱਲ ਗਿਆ ਕਿ ਘਰ ਵਿੱਚ ਪ੍ਰੀਤੀ ਆਈ ਹੋਈ ਹੈ, ਤੇ ਉਹ ਕਹਿੰਦਾ ਕਿ ਘਰ ਵਿੱਚ ਭੈਣ ਜੀ ਆਏ ਨੇ ਤੇ ਮੈਂ ਉਹਨਾਂ ਨੂੰ ਮਿਲ ਕੇ ਜਾਵਾਂਗਾ। ਬਾਅਦ ਵਿੱਚ ਪ੍ਰੀਤੀ ਉਹਨਾਂ ਦੇ ਕੋਲ ਚਲੀ ਗਈ ਤੇ ਉੱਥੇ ਬੈਠ ਕੇ ਤਿੰਨੋਂ ਜਣੇ ਪੁਰਾਣੀਆਂ ਆਪਣੀਆਂ ਗੱਲਾਂ ਇੱਕ ਦੂਸਰੇ ਨਾਲ ਕਰਨ ਲੱਗ ਪਏ। ਗੱਲਾਂ ਕਰਦਿਆਂ ਕਰਦਿਆਂ ਦੁਬਾਰਾ ਫਿਰ ਦੇਵ ਨੇ ਆਵਾਜ਼ ਦਿੱਤੀ ਕਿ ਜੋਤੀ, ਇੱਕ ਵਾਰ ਚਾਹ ਹੋਰ ਬਣਾ ਦੇ, ਕਿਉਂਕਿ ਪ੍ਰੀ ਜੋਤੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਰਸੋਈ ਵਿੱਚ ਖਾਣਾ ਬਣਾਉਣ ਦੇ ਵਿੱਚ ਹੀ ਲੱਗੀ ਸੀ। ਪਹਿਲਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਉਸਨੇ ਸਾਰੀ ਤਿਆਰੀ ਕਰਕੇ ਰੱਖੀ ਕਿ ਆਉਣ ਵਾਲੇ ਹਨ, ਫਿਰ ਆਉਣ ਤੋਂ ਬਾਅਦ ਉਸਨੇ ਚਾਹ ਪਾਣੀ ਬਣਾਇਆ, ਜੂਸ ਬਣਾ ਕੇ ਰੱਖਿਆ, ਫਿਰ ਸ਼ਾਮ ਨੂੰ ਉਸਨੇ ਦਾਲ ਚੌਲ ਬਣਾਏ। ਫਿਰ ਉਹਨਾਂ ਦਾ ਦੋਸਤ ਆਇਆ, ਉਹਨਾਂ ਦੀ ਖਾਤਰਦਾਰੀ ਵਿੱਚ ਲੱਗ ਗਈ ਤੇ ਇੰਨਾ ਕੰਮ ਕਰਦਿਆਂ ਜੋਤੀ ਦਾ ਤਾਂ ਬੁਰਾ ਹਾਲ ਹੋ ਗਿਆ। ਠੰਡ ਵਿੱਚ ਉਸਨੂੰ ਬਹੁਤ ਜ਼ਿਆਦਾ ਬੁਖਾਰ ਵੀ ਹੋ ਗਿਆ। ਦੇਵ ਸਮਝ ਚੁੱਕਿਆ ਸੀ ਕਿ ਅੱਜ ਜੋਤੀ ਦੀ ਹਾਲਤ ਹੈ ਜੋ ਕੁਛ ਖਰਾਬ ਲੱਗ ਰਹੀ ਹੈ। ਗੱਲਾਂ ਬਾਤਾਂ ਕਰਨ ਤੋਂ ਬਾਅਦ ਦੇਵ ਜੋਤੀ ਨੂੰ ਕਹਿੰਦਾ ਕਿ ਤੂੰ ਇੱਦਾਂ ਕਰ, ਥੋੜ੍ਹੀ ਦੇਰ ਆਰਾਮ ਕਰ ਲੈ, ਕੋਈ ਗੱਲ ਨਹੀਂ, ਖਾਣਾ ਮੈਂ ਬਾਹਰ ਤੋਂ ਮੰਗਵਾ ਲਵਾਂਗਾ। ਪ੍ਰੀਤੀ ਕਹਿੰਦੀ, ਕੋਈ ਗੱਲ ਨਹੀਂ, ਤੁਸੀਂ ਆਰਾਮ ਕਰ ਲਓ, ਖਾਣੇ ਦਾ ਕੀ ਹੈ, ਖਾਣਾ ਰਾਤ ਨੂੰ ਖਾ ਲਾਂਗੇ ਆਪਾਂ, ਕੋਈ ਨਹੀਂ, ਬਣਾਵਾਂਗੇ ਤਾਂ ਘਰੇ ਹੀ। ਕਿਉਂਕਿ ਪ੍ਰੀ ਜੋਤੀ ਨੂੰ ਪ੍ਰੀਤੀ ਦਾ ਸੁਭਾਅ ਥੋੜ੍ਹਾ ਜਿਹਾ ਰੂਠਲੀ ਲੱਗਿਆ ਤੇ ਉਹ ਡਰ ਵੀ ਰਹੀ ਸੀ ਕਿ ਮੇਰੀ ਨਨਾਣ ਪਹਿਲੀ ਵਾਰ ਘਰ ਵਿੱਚ ਆਈ ਹੈ ਤੇ ਮੇਰੇ ਤੋਂ ਕੋਈ ਕਿਤੇ ਗਲਤੀ ਨਾ ਹੋ ਜਾਵੇ ਜਾਂ ਫਿਰ ਮੇਰੇ ਤੋਂ ਕੋਈ ਕਮੀ ਨਾ ਰਹਿ ਜਾਵੇ, ਜਿਸ ਕਾਰਨ ਇਸ ਨੂੰ ਲੱਗੇ ਕਿ ਮੇਰੀ ਭਰਜਾਈ ਨੇ ਮੇਰੀ ਖਾਤਰਦਾਰੀ ਨਹੀਂ ਕੀਤੀ। ਕੁਛ ਟਾਈਮ ਬਾਅਦ ਜੋਤੀ ਨੇ ਇੱਕ ਪੈਰਾਸੀਟਾਮੋਲ ਦੀ ਟੈਬਲੇਟ ਲਈ ਤੇ ਸੋਚਦਿਆਂ ਸੋਚਦਿਆਂ ਸੋਫੇ ਤੇ ਪੈ ਗਈ। ਸੋਫੇ ਤੇ ਪਈ ਪਈ ਸੋਚਣ ਲੱਗੀ ਕਿ ਅਜੇ ਤਾਂ ਦੀਦੀ ਨੂੰ ਆਈ ਨੂੰ ਇੱਕ ਦਿਨ ਹੀ ਹੋਇਆ ਹੈ ਤੇ ਮੇਰਾ ਇੰਨਾ ਬੁਰਾ ਹਾਲ ਹੋ ਗਿਆ, ਹਜੇ ਤਾਂ ਮੈਨੂੰ ਇਸ ਨਾਲ ਪੂਰਾ ਮਹੀਨਾ ਕੱਟਣਾ ਪਵੇਗਾ ਤੇ ਇਸ ਨੂੰ ਮਿਲਣ ਵਾਲੇ ਆਂਢ ਗੁਆਂਢ ਦੇ ਲੋਕ ਵੀ ਆਉਣਗੇ ਤੇ ਉਹਨਾਂ ਦੀ ਵੀ ਖਾਤਰਦਾਰੀ ਕਰਨੀ ਪਵੇਗੀ, ਮੇਰਾ ਤਾਂ ਬੁਰਾ ਹਾਲ ਹੀ ਹੋ ਜਾਏਗਾ। ਫਿਰ ਸੋਚਣ ਲੱਗੀ ਕਿ ਜਦੋਂ ਮੈਂ ਆਪਣੇ ਪੇਕਿਆਂ 'ਤੇ ਜਾਂਦੀ ਹਾਂ ਤੇ ਮੈਂ ਇਹ ਵਾਲੀ ਜਿੰਮੇ ਜੋ ਅੱਜ ਮੇਰੇ ਹਾਲਾਤ ਹਨ, ਇਹ ਗੱਲ ਮੈਂ ਆਪਣੀ ਭਾਬੀ ਲਈ ਕਦੀ ਕਿਉਂ ਨਹੀਂ ਮਹਿਸੂਸ ਕੀਤੀ। ਮੈਂ ਕਿੰਨੀ ਸਵਾਰਥੀ ਸੀ, ਮੇਰੇ ਨਾਲ ਤਾਂ ਮੇਰੀ ਭੈਣ ਵੀ ਜਾਂਦੀ, ਨਾਲ ਮੇਰੇ ਤਿੰਨ ਬੱਚੇ, ਨਾਲ ਉਹਨਾਂ ਦੇ ਬੱਚੇ, ਤੇ ਅਸੀਂ ਦਸ ਲੋਕ ਇਕੱਠੇ ਹੋ ਕੇ ਜਾ ਕੇ ਇਕੱਲੀ ਭਾਬੀ 'ਤੇ ਬੋਝ ਬਣ ਕੇ ਬੈਠ ਜਾਂਦੇ।
ਅਸੀਂ ਅਲੱਗ-ਅਲੱਗ ਫਰਮਾਇਸ਼ਾਂ ਕਰਦੇ, ਬੱਚੇ ਕਦੀ ਕਹਿੰਦੇ ਮੈਗੀ ਖਾਣੀ, ਕਦੀ ਕਹਿੰਦੇ ਨਿਊਡਲ ਖਾਣੇ, ਕਦੀ ਕੋਈ ਕਹਿ ਦਿੰਦਾ ਕਿ ਪਕੌੜੇ ਖਾਣੇ। ਮੇਰੀ ਭਾਬੀ ਸਾਰਿਆਂ ਨੂੰ ਇਹੀ ਕਹਿੰਦੀ ਕਿ ਹਾਂ, ਹੁਣੇ ਬਣਾ ਕੇ ਲੈ ਕੇ ਆਈ, ਹੁਣੇ ਬਣਾ ਕੇ ਲੈ ਕੇ ਆਈ। ਉਸ ਵਿਚਾਰੀ ਨੇ ਕਦੀ ਵੀ ਮਨ੍ਹਾ ਨਹੀਂ ਕੀਤਾ ਤੇ ਚੁੱਪਚਾਪ ਸਾਰਿਆਂ ਦੀਆਂ ਫਰਮਾਇਸ਼ਾਂ ਪੂਰੀਆਂ ਕਰਦੀ। ਮੈਂ ਤਾਂ ਇੱਕ ਸਾਲ ਬਾਅਦ ਹਰ ਸਾਲ ਹੀ ਆਪਣੇ ਪੇਕਿਆਂ ਤੇ ਜਾ ਆਉਂਦੀ ਹਾਂ, ਪਰ ਮੇਰੀ ਭਰਜਾਈ ਤਾਂ ਕਦੀ ਆਪਣੇ ਪੇਕਿਆਂ ਤੇ ਵੀ ਨਹੀਂ ਗਈ। ਜਦੋਂ ਵੀ ਮੈਂ ਉਸ ਤੋਂ ਪੁੱਛਦੀ ਕਿ ਭਾਬੀ, ਤੁਸੀਂ ਪੇਕਿਆਂ ਤੇ ਨਹੀਂ ਜਾਣਾ, ਉਹ ਅੱਗੋਂ ਇਹ ਕਹਿ ਦਿੰਦੀ ਕਿ ਮਾਵਾਂ ਨਾਲ ਹੀ ਪੇਕੇ ਹੁੰਦੇ ਹਨ। ਜਦੋਂ ਦੀ ਮੇਰੀ ਮਾਂ ਮਰੀ, ਮੇਰਾ ਉੱਥੇ ਜਾਣ ਨੂੰ ਦਿਲ ਨਹੀਂ ਕਰਦਾ। ਨਾਲੇ ਆਪਣੇ ਘਰ ਵਿੱਚ ਸੁੱਖ ਸ਼ਾਂਤੀ ਹੈ ਤੇ ਪੇਕਿਆਂ ਤੇ ਜਾ ਕੇ ਕੀ ਲੈਣਾ। ਇਹ ਗੱਲ ਮੈਨੂੰ ਅੱਜ ਮਹਿਸੂਸ ਹੋ ਰਹੀ ਸੀ। ਇੱਦਾਂ ਸੋਚਦਿਆਂ ਸੋਚਦਿਆਂ ਹੀ ਜੋਤੀ ਦੀ ਕਦੋਂ ਅੱਖ ਲੱਗ ਗਈ, ਉਸ ਨੂੰ ਪਤਾ ਹੀ ਨਾ ਲੱਗਿਆ। ਸੁੱਤਿਆਂ ਸੁੱਤਿਆਂ ਉਸ ਨੇ ਜਦੋਂ ਅੱਖ ਖੁੱਲ੍ਹੀ ਤੇ ਉਸਨੇ ਵੇਖਿਆ ਕਿ ਰਾਤ ਦੇ ਨੌ ਵੱਜ ਚੁੱਕੇ ਹਨ ਤੇ ਇੱਕਦਮ ਤਬਕ ਕੇ ਉੱਠੀ ਕਿ ਅਜੇ ਤਾਂ ਖਾਣਾ ਬਣਾਉਣ ਵਾਲਾ ਹੈ। ਜਲਦੀ ਜਲਦੀ ਜਾ ਕੇ ਉਸਨੇ ਦੇਖਿਆ ਕਿ ਬੱਚੇ ਹਾਲ ਵਿੱਚ ਬੈਠੇ ਟੀ ਵੀ ਵੇਖ ਰਹੇ ਸੀ ਤੇ ਨਾਲ ਹੀ ਖਾਣਾ ਖਾ ਰਹੇ ਸਨ। ਤੇ ਇੱਕਦਮ ਜਦੋਂ ਉੱਠੀ ਤੇ ਦੇਵ ਕਹਿੰਦਾ ਤੂੰ ਥੋੜ੍ਹੀ ਦੇਰ ਹੋਰ ਆਰਾਮ ਕਰ ਲੈਂਦੀ, ਤੈਨੂੰ ਉੱਠਣ ਦੀ ਕੀ ਜ਼ਰੂਰਤ ਸੀ। ਉਹ ਕਹਿੰਦੀ ਖਾਣਾ। ਉਹ ਕਹਿੰਦਾ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਖਾਣਾ ਤੇ ਅੱਜ ਦੀਦੀ ਨੇ ਬਣਾ ਦਿੱਤਾ। ਇਹ ਦੇਖ ਕੇ ਜੋਤੀ ਨੂੰ ਥੋੜ੍ਹੀ ਜਿਹੀ ਸ਼ਰਮਿੰਦਗੀ ਮਹਿਸੂਸ ਹੋਈ ਕਿ ਅੱਜ ਮੇਰੀ ਨਨਾਣ ਪਹਿਲੀ ਵਾਰ ਆਈ ਤੇ ਮੈਂ ਇਹ ਸਭ ਕੁਛ ਕੀਤਾ। ਉਸ ਦੀ ਨਨਾਣ ਕਹਿੰਦੀ, ਭਾਬੀ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਸਿਰਫ ਇੱਥੇ ਵਿਹਲੀ ਬਹਿਣ ਨਹੀਂ ਆਈ, ਸਿਰਫ ਆਰਾਮ ਕਰਨ ਨਹੀਂ ਆਈ, ਮੈਂ ਤੁਹਾਨੂੰ ਆਰਾਮ ਕਰਵਾਉਣ ਵੀ ਆਈ ਹਾਂ। ਕੋਈ ਗੱਲ ਨਹੀਂ, ਜੇਕਰ ਅੱਜ ਮੈਂ ਖਾਣਾ ਬਣਾਇਆ ਹੈ ਤਾਂ ਸਵੇਰੇ ਉੱਠ ਕੇ ਤੁਸੀਂ ਬਣਾ ਲਿਓ। ਉਹ ਕਹਿੰਦੀ, ਨਹੀਂ ਦੀਦੀ, ਤੁਸੀਂ ਬੈਠੋ, ਤੁਹਾਨੂੰ ਖਾਣਾ ਮੈਂ ਫੜਾ ਦਿੰਦੀ ਹਾਂ। ਉਹ ਕਹਿੰਦੀ, ਨਹੀਂ, ਬੱਚਿਆਂ ਨੇ ਖਾ ਲਿਆ, ਤੁਸੀਂ ਤੇ ਦੇਵ ਦੋਨੋਂ ਜਣੇ ਬੈਠੋ ਤੇ ਮੈਂ ਤੁਹਾਡੇ ਲਈ ਖਾਣਾ ਲਗਾ ਦਿੰਦੀ ਹਾਂ। ਇੰਨਾ ਕਹਿ ਕੇ ਉਸ ਨੇ ਪ੍ਰੀਤੀ ਨੂੰ ਪਲੇਟ ਪਕੜਾਈ, ਉਸ ਨੇ ਜੋਤੀ ਨੂੰ ਪਲੇਟ ਪਕੜਾਈ ਤੇ ਜੋਤੀ ਤੇ ਦੇਵ ਦੋਨੋਂ ਖਾਣਾ ਖਾਣ ਲੱਗੇ। ਖਾਣਾ ਖਾਂਦਿਆਂ ਖਾਂਦਿਆਂ ਜੋਤੀ ਦੀ ਫਿਰ ਜੋ ਧਿਆਨ ਸੀ ਆਪਣੇ ਪੇਕਿਆਂ ਵੱਲ ਚਲਾ ਗਿਆ ਕਿ ਮੈਂ ਕਦੀ ਵੀ ਜਾ ਕੇ ਆਪਣੀ ਭਰਜਾਈ ਦੇ ਨਾਲ ਕੰਮਾਂ ਦੇ ਵਿੱਚ ਹੱਥ ਨਹੀਂ ਵਟਾਇਆ, ਪਰ ਫਿਰ ਵੀ ਉਹ ਹੱਸਦੀ ਖੇਡਦੀ ਸਾਡੀ ਸੇਵਾ ਵਿੱਚ ਲੱਗੀ ਰਹਿੰਦੀ। ਕਹਿੰਦਾ, ਜੋਤੀ, ਜਦੋਂ ਤੂੰ ਸੌਂ ਰਹੀ ਸੀ ਤਾਂ ਪ੍ਰੀਤੀ ਨੇ ਸਾਰੇ ਬੱਚਿਆਂ ਨੂੰ ਖੇਡਣ ਦੇ ਲਈ ਬਾਹਰ ਪਾਰਕ ਵਿੱਚ ਭਜਾ ਦਿੱਤਾ ਕਿ ਕੋਈ ਵੀ ਆਵਾਜ਼ ਨਹੀਂ ਕਰੇਗਾ। ਉਹ ਨਹੀਂ ਚਾਹੁੰਦੀ ਸੀ ਕਿ ਬੱਚਿਆਂ ਦੀ ਆਵਾਜ਼ ਨਾਲ ਤੇਰੀ ਨੀਂਦ ਖੁੱਲ੍ਹ ਜਾਵੇ ਤੇ ਤੂੰ ਬੇਆਰਾਮ ਰਵੇਂ। ਇਹ ਸਭ ਕੁਝ ਸੁਣ ਸੋਚ ਕੇ ਖਾਣਾ ਖਾਂਦਿਆਂ ਖਾਂਦਿਆਂ ਜੋਤੀ ਦੀਆਂ ਇੱਕ ਵਾਰ ਫੇਰ ਅੱਖਾਂ ਭਰ ਆਈਆਂ ਤੇ ਉਹ ਸੋਚਣ ਲੱਗੀ ਕਿ ਜਦੋਂ ਮੈਂ ਇਸ ਵਾਰ ਆਪਣੇ ਪੇਕਿਆਂ ਤੇ ਜਾਵਾਂਗੀ ਤੇ ਮੈਂ ਵੀ ਦੀਦੀ ਦੀ ਤਰ੍ਹਾਂ ਆਪਣੀ ਭਰਜਾਈ ਦੇ ਨਾਲ ਕੰਮਾਂ ਵਿੱਚ ਹੱਥ ਵਟਾਵਾਂਗੀ। ਅੱਜ ਜੋਤੀ ਪਹਿਲੀ ਵਾਰ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆਪਣੇ ਪੇਕਿਆਂ ਵਰਗੀ ਸੁੱਖ ਸ਼ਾਂਤੀ ਮਹਿਸੂਸ ਕਰ ਰਹੀ ਸੀ ਤੇ ਉਸ ਨੂੰ ਅੱਜ ਨਨਾਣ ਤੇ ਭਰਜਾਈ ਦਾ ਰਿਸ਼ਤਾ ਸਮਝ ਆ ਚੁੱਕਿਆ ਸੀ। ਇਹ ਹੈ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਸਾਡੀ ਅੱਜ ਦੀ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ, ਤੁਸੀਂ ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਣਾ।
ਆਪਾਂ ਸਾਰੇ ਕਹਿ ਦਿੰਦੇ ਹਾਂ ਕਿ ਨਨਾਣ ਤੇ ਭਰਜਾਈ ਦਾ ਰਿਸ਼ਤਾ ਭੈਣਾਂ ਵਰਗਾ ਹੁੰਦਾ ਹੈ। ਜੇਕਰ ਨਨਾਣ ਵੱਲੋਂ ਤੇ ਭਰਜਾਈ ਵੱਲੋਂ ਦੋਵਾਂ ਵੱਲੋਂ ਕੋਸ਼ਿਸ਼ ਕੀਤੀ ਜਾਵੇ ਤਾਂ ਇਸ ਰਿਸ਼ਤੇ ਨੂੰ ਇੱਕ ਬਹੁਤ ਸੋਹਣਾ ਆਪਾਂ ਰੂਪ ਦੇ ਸਕਦੇ ਹਾਂ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।